ਹਾਂਜੀ, Rana ਬਲਾਚੌਰੀਆ ਮਾਮਲੇ ਦੇ ਵਿੱਚ ਇੱਕ ਵੀਡੀਓ ਹੋਰ ਸਾਹਮਣੇ ਆ ਗਈ ਆ, ਜਿਹੜੇ ਕਿ ਮੌਕੇ ਤੇ ਜਿਹੜੇ Kabaddi ਕੱਪ ਕਰਵਾਉਣ ਵਾਲੇ ਸੀ Rupa ਸੋਹਾਣਾ, ਜਿਨ੍ਹਾਂ ਨੇ ਕਿ ਬਈ ਪੂਰੀ ਇਸ Kabaddi ਕੱਪ ਦੀ ਜ਼ਿੰਮੇਵਾਰੀ ਸਮਝੀ ਸੀ ਉਹਨਾਂ ਨੇ। ਤੇ ਪਰ ਹੁਣ ਕੈਮਰੇ ਸਾਹਮਣੇ ਆ ਕੇ ਇਹ ਇੱਕ ਗੱਲ ਦੇ ਖੁਲਾਸੇ ਹੋ ਜਾਂਦੇ ਵੀ ਜਿਹੜੇ ਇਹ ਗੈਂਗਸਟਰ ਸੀ ਮਾਰਨ ਵਾਲੇ, ਇਹ ਤਾਂ ਚਾਰ ਵਜੇ ਘੁੰਮਣ ਲੱਗ ਗਏ ਸੀਗੇ ਉੱਥੇ ਗਰਾਊਂਡ ਦੇ ਵਿੱਚ, ਵੀ ਸਾਨੂੰ ਸ਼ੱਕ ਵੀ ਪੈ ਗਿਆ ਸੀ। ਤੇ ਇਸ ਵੀਡੀਓ ਦੇ ਵਿੱਚ ਪਹਿਲੀ ਗੱਲ ਤਾਂ ਮੈਂ ਇਹ ਕਹਿਦਾ ਵੀ ਜਿਹੜੇ ਗੈਂਗਸਟਰ ਸੀ, ਕੁਝ ਇਹਨਾਂ ਦੇ ਵਿੱਚੋਂ ਪੰਜ ਤੋਂ ਛੇ ਜਣੇ ਦੱਸਿਆ ਗਿਆ, ਇੱਕ ਦੀ ਮੌਤ ਵੀ ਹੋ ਜਾਂਦੀ ਆ, ਕਈ ਜਣੇ ਜ਼ਖਮੀ ਵੀ ਹੋਏ ਆ, ਨਾਲ ਪੁਲਿਸ ਦੋ ਪੁਲਿਸ ਅਫਸਰ ਵੀ ਹੋਏ ਆ ਜ਼ਖਮੀ। ਤਾਂ ਜਿਹੜੇ ਜ਼ਖਮੀ ਹੋਏ ਗੈਂਗਸਟਰ, ਉਹਨਾਂ ਨੂੰ ਕੁਝ ਕੁ ਨੂੰ ਹਸਪੀਟਲ ਵੀ ਲਿਆਇਆ ਜਾਂਦਾ। ਤੇ ਪਰ ਪੰਜਾਬ ਪੁਲਿਸ ਵੱਲੋਂ, ਮੋਹਾਲੀ ਪੁਲਿਸ ਆ ਜਿਹੜੀ, ਤਾਂ ਇਹਨੇ ਬਈ ਆਪਣੇ ਬੰਨਿਓ ਆਹਮਣਾ ਸਾਹਮਣਾ ਗੋਲੀਆਂ ਤਾੜ ਤਾੜ ਚੱਲਦੀਆਂ ਤੇ ਗੈਂਗਸਟਰਾਂ ਨੂੰ ਕਈਆਂ ਨੂੰ ਅੰਜਾਮ ਵੀ ਦੇਤਾ। ਤੇ ਹੁਣ ਇੱਕ ਦੀ ਮੌਤ ਹੋ ਜਾਂਦੀ ਗੈਂਗਸਟਰ ਦੀ, ਦੋ ਪੁਲਿਸ ਵਾਲੇ ਜ਼ਖਮੀ ਹੁੰਦੇ। ਤੇ ਉਦੋਂ ਬਾਅਦ ਹੁਣ ਇੱਕ ਜਿਹੜਾ ਮਾਮਲਾ ਹੋਰ ਤੁਹਾਨੂੰ ਸੁਣਾਉਣ ਜਾ ਰਹੇ ਆ, ਤੇ ਇਹਦੇ ਵਿੱਚ ਬਹੁਤ ਵੱਡੇ ਹੋਰ ਖੁਲਾਸੇ ਹੋਣਗੇ, ਜਿਹੜੀ ਗੱਲ ਨਾਲ ਮਲਕੀਤ ਔਲਖ ਬਾਰੇ ਵੀ ਕਹਿਣਗੇ ਇਹ ਵੀ ਜਿਹੜਾ Rana ਬਲਾਚੌਰੀਆ ਦੇ ਬਾਰੇ ਕਿਹਾ ਜਾ ਰਿਹਾ ਵੀ ਇਹ Mankirat ਨੂੰ ਵੀ ਟਾਰਗੇਟ ਕੀਤਾ ਜਾਂਦਾ ਸੀ, ਪਰ ਪੁਲਿਸ ਵੱਲੋਂ ਤਾਂ ਕਹਿ ਦਿੱਤਾ ਗਿਆ ਸੀ ਵੀ ਨਹੀਂ, Mankirat ਨੂੰ ਨਹੀਂ ਟਾਰਗੇਟ, ਇਕੱਲਾ ਰਾਣਾ ਨੂੰ ਕੀਤਾ ਗਿਆ ਸੀ। ਤੇ ਹੁਣ ਜਿਹੜੇ ਇਹ ਮੌਕੇ ਦੇ ਗਵਾਹ ਗਏ, ਤਾਂ ਇਹ ਪਹਿਲਾਂ ਵੀਡੀਓ ਸੁਣੋ ਬਈ ਪੂਰੀ, ਤਾਂ ਪੂਰੀ ਵੀਡੀਓ ਸੁਣ ਕੇ ਤੁਹਾਨੂੰ ਸਾਰੀ ਗੱਲਬਾਤ ਦਾ ਪਤਾ ਲੱਗ ਜੂ, ਜਿਹੜੇ ਮੌਕੇ ਦੇ ਮੌਜੂਦ ਸੀ, ਜਿਨ੍ਹਾਂ ਨੇ ਇਹ Kabaddi ਕੱਪ ਕਰਾਇਆ ਗਾ Rupa ਸੋਹਾਣਾ ਬੰਨੀਓ। ਤਾਂ ਪਹਿਲਾਂ ਵੀਡੀਓ ਸੁਣ ਲਓ, ਫਿਰ ਆਪਾਂ ਕਰਦੇ ਹਾਂ ਅੱਗੇ ਗੱਲਬਾਤ। ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਹਾਂ ਅੱਗੇ।
ਦੇ ਉੱਤੇ ਤੁਸੀਂ ਬੜੀ ਬਰੀਕੀ ਦੇ ਨਾਲ ਅ, ਕੰਮ ਕੀਤਾ, ਪੁਲਿਸ ਪ੍ਰਸ਼ਾਸਨ, ਵੱਡੇ ਅਫਸਰ ਵੀ ਮੌਜੂਦ ਸੀਗੇ ਔਰ ਉਸ ਤੋਂ ਬਾਅਦ ਇੱਕ ਵੀਡੀਓ ਵੀ ਤੁਹਾਡੀ ਵਾਇਰਲ ਹੋ ਰਹੀ ਹੈ ਕਿ ਇਹ ਸਾਰੀ ਜ਼ਿੰਮੇਵਾਰੀ ਸਾਡੀ ਹੈ ਗਰਾਊਂਡ ਦੀ। ਉਸ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਸੀਜ਼ਨ ਹੈਗਾ, ਇਹ ਜਿਹੜਾ ਮੰਥ ਹੈਗਾ, ਇਹ ਕਬੱਡੀ ਦਾ ਸੀਜ਼ਨ ਦੀ ਸ਼ੁਰੂਆਤ ਹੁੰਦੀ ਹੈ ਔਰ ਇਹਦੇ ਵਿੱਚ ਐਨ ਆਰ ਆਈਜ਼ ਵੀ ਆਉਂਦੇ ਨੇ, ਹੋਰ ਵੱਖ-ਵੱਖ ਅ, ਜਿਹੜੀ ਅ, ਜਥੇਬੰਦੀਆਂ ਹੁੰਦੀਆਂ ਨੇ, ਉਹ ਕਬੱਡੀ ਕਰਾਉਂਦੀਆਂ ਨੇ। ਇਹਦਾ ਅਸਰ ਕੀ ਹੋਣ ਵਾਲਾ? ਸਭ ਤੋਂ ਪਹਿਲਾਂ ਇਸ ਘਟਨਾ ਦੀ ਗੱਲ ਕਰ ਲੈਂਦੇ ਹਾਂ Rana ਬਲਾਚੌਰੀਆ ਦੀ।
ਅਸਰ ਤਾਂ ਕ- ਬਈ ਜਿਹੜਾ ਹੁਣ ਕਬੱਡੀ ਖਤਮ ਹੋ ਰਹੀ ਹੈ, ਇਹਦਾ ਅਸਰ ਤਾਂ ਪੰਜਾਬ ਦੇ ਉੱਪਰ ਬਹੁਤ ਭਾਰੀ ਪਊ। ਹੁਣ ਜਿਹੜੇ ਬੱਚੇ ਆ ਖੇਡਣ ਵਾਲੇ, ਮੈਂ ਨਾ ਕਰੋੜਾਂ ਲੱਖਾਂ ਦੇ ਹਿਸਾਬ ਨਾਲ ਬੱਚੇ ਜੁੜੇ ਹੋਏ ਆ, ਯੂਥ ਹੈ, ਯੰਗ ਜਿਹੜੇ ਜੁੜ ਰਹੇ, ਪਨੀਰੀ ਤਿਆਰ ਹੋ ਰਹੀ ਹੈ, ਵਜਨ ਦੇ ਹਿਸਾਬ ਨਾਲ ਸਾਰੇ ਅਲੱਗ-ਅਲੱਗ ਤਰੀਕੇ ਨਾਲ ਬੱਚੇ ਇਹਦੇ ਨਾਲ ਜੁੜੇ ਹੋਏ ਨੇ। ਹੁਣ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਕਬੱਡੀ ਹੋਊਗੀ ਨਹੀਂ, ਪਤਾ ਨਹੀਂ ਕਿੱਧਰ ਕਿਹੜਾ ਕਿਹੜਾ ਰੂਪ ਬਣੂਗਾ ਪੰਜਾਬ ਦਾ, ਹੁਣ ਪਤਾ ਨਹੀਂ ਜੀ।
ਇਹਦੇ ਵਿੱਚ ਅ, ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲੀਆਂ, ਕਾਫੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ ਜਿਸ ਤਰ੍ਹਾਂ ਦੇ ਨਾਲ ਗੋਲੀਆਂ ਮਾਰੀਆਂ ਗਈਆਂ, ਮੂੰਹ ਦੇ ਉੱਤੇ ਕੱਪੜਾ ਪਾਇਆ ਗਿਆ। ਤੁਸੀਂ ਸਮਝਾ ਸਕਦੇ ਹੋ ਸਾਰੇ? ਕਿਉਂਕਿ ਮੈਂ ਸੁਣ ਰਿਹਾ ਸੀਗਾ, ਤੁਸੀਂ ਵੀ ਕਹਿ ਰਹੇ ਸੀਗੇ ਕਿ ਤਿੰਨ ਸ਼ੱਕੀ ਬੰਦੇ ਸੀਗੇ, ਸ਼ਾਇਦ ਤੁਹਾਡੀ ਨਿਗਾਹ ਦੇ ਉੱਤੇ, ਨਿਗਾਹ ਦੇ ਵਿੱਚ ਚੜ੍ਹੇ ਸੀਗੇ। ਉਸ ਉਹ ਸਾਰੀ ਸਿਚੁਏਸ਼ਨ ਸਮਝਾ ਸਕਦੇ ਹੋ ਤੁਸੀਂ?
ਜਿਹੜੇ ਸਾਡੀ ਨਿਗਾਹ ਦੇ ਵਿੱਚ ਸੀਗੇ ਬ੍ਰਦਰ, ਉਹ ਬੰਦੇ ਇਹ ਨਹੀਂ, ਉਹ ਹੋਰ ਸੀਗੇ। ਜਦੋਂ ਅਸੀਂ ਇੱਥੇ ਰਿਸੀਵਿੰਗ ਕਰਦੇ ਸੀ, ਜਦੋਂ ਕੋਈ ਆਉਂਦਾ ਸੀ ਐਂਟਰੀ 'ਤੇ ਹੈ ਨਾ, ਅਸੀਂ ਲੈਣ ਜਾਂਦੇ ਸੀ, ਅਤੇ ਉਹ ਐਂਟਰੀ ਦੇ ਵਿੱਚ ਸਾਨੂੰ ਬੰਦੇ ਚਾਰ ਕੁ ਵਜੇ ਤੋਂ ਬਾਅਦ ਨਜ਼ਰ ਆਉਣੇ ਸ਼ੁਰੂ ਹੋਏ ਆ। ਚਾਰ ਕੁ ਵਜੇ ਤੋਂ ਜਦੋਂ ਸਾਡੇ ਕੋਲ ਪਹਿਲਾਂ ਗਿਰੀ ਨੰਜੀ ਆਏ ਆ ਬਾਬਾ ਜੀ ਹੈ ਨਾ, ਅਤੇ ਇੱਕ ਉਹ ਤੋਂ ਪਹਿਲਾਂ ਗੈਸਟ ਹੋਰ ਆਏ ਆ, ਉਹਨਾਂ ਨੂੰ ਲੈਣ ਜਦੋਂ ਜਾਇਆ ਉਸ ਟਾਈਮ ਉਹ ਸਿਸਟਮ ਲਾ ਦੇਖ ਰਹੇ ਸੀਗੇ ਸਾਰਾ ਕੁਝ, ਉਹ ਜਿਵੇਂ ਮੈਮਰੀ ਆਉਂਦੀ ਹੈ ਯਾਦ ਮੈਂ ਉੱਥੇ ਘੁੰਮਦੇ। ਉਸ ਤੋਂ ਬਾਅਦ ਫਿਰ ਦੁਬਾਰਾ ਫੇਰ ਜਾਣ ਲੱਗਿਆ, ਉਦੋਂ ਉਮਰਾ ਨੰਗਲ ਜੀ ਆਏ ਸੀਗੇ ਹੈ ਨਾ, ਉਦੋਂ ਗਿਆ, ਉਹ ਸਾਹਮਣੇ ਖੜ੍ਹਿਆ ਸੀ, ਉਹ ਸਿਕਿਉਰਿਟੀ ਅੰਦਰ ਭੱਜ ਗਈ ਤਾਂ ਉਹ ਮੋਟਰਸਾਈਕਲ 'ਤੇ ਬਹਿ ਕੇ ਨਿਕਲ ਗਏ। ਮੋਟਰਸਾਈਕਲ ਨਾਲ ਹੀ ਐਂ ਪਰਦੇ ਲਾਏ ਹੋਏ ਸੀਗੇ, ਮੋਟਰਸਾਈਕਲ ਉਹਦੇ ਪਿੱਛੇ ਖੜ੍ਹ ਜਾਂਦੇ ਸੀ, ਐਵੇਂ ਸੀਗਾ। ਉਸ ਤੋਂ ਬਾਅਦ ਜਦੋਂ ਫਿਰ ਅਸੀਂ ਅੰਦਰ ਚਲੇ ਗਏ, ਫਿਰ ਮੈਂ ਬਾਹਰ ਆਉਣਾ ਸੀ, ਕੋਈ ਸਾਡਾ ਗੈਸਟ ਆਇਆ ਸੀ ਫਿਰ, ਅਤੇ ਬਾਹਰ ਆਉਣਾ ਸੀ। ਇੱਕ ਦਿਨ ਪਹਿਲਾਂ ਸਾਡੇ ਕੋਲ ਇੱਕ ਭੈਣ ਆਈ ਸੀ, ਉਹਦੇ ਬੱਚੇ ਦਾ ਆਪਰੇਸ਼ਨ ਹੋਣਾ ਸੀ, ਹੈਂਡੀਕੈਪਟ ਸੀ ਉਹਦਾ। ਉਹਨੂੰ ਅਸੀਂ ਦੋ ਆਪਰੇਸ਼ਨ, ਇੱਕ ਆਪਰੇਸ਼ਨ ਦਾ ਅਸੀਂ ਕਹਿ ਤਾ ਸੀ ਵੀ ਅਸੀਂ ਕਰਾਉਂਦੇ ਹਾਂ, ਫਿਰ ਇੱਕ ਉਹਨੂੰ ਕਹਿ ਤਾ ਸੀ ਵੀ ਟੂਰਨਾਮੈਂਟ 'ਤੇ ਲੈ ਆਇਓ, ਅਸੀਂ ਉੱਥੇ ਤੁਹਾਡਾ ਵੱਧ ਚੜ੍ਹ ਕੇ ਸਹਿਯੋਗ ਕਰਾਉਂਗੇ, ਵੀ ਜਿੰਨਾ ਸੰਗਤ ਇਕੱਠੀ ਹੁੰਦੀ ਵੀ ਸਾਰੇ ਦਸ ਕਿਸੇ ਦੇ ਪਤਾ ਨਹੀਂ ਕਿਹਦੇ ਹਿਸਾਬ ਨਾਲ ਬਾਈ ਸੇਵਾ ਲੱਗ ਜਾਂਦੀ, ਵਿਚਾਰਾ ਬ- ਬੱਚਾ ਠੀਕ ਹੋ ਜਾਂਦਾ। ਤਾਂ ਉਹ ਭੈਣ ਆ ਗਈ, ਮੈਂ ਉੱਥੇ ਜਾ ਕੇ ਬਾਹਰ ਆਉਣ ਲੱਗਿਆ ਤਾਂ ਮੂਹਰੇ ਉਹ ਆ ਗਈ। ਮੈਂ ਉਹਨੂੰ ਸਤਿ ਸ਼੍ਰੀ ਅਕਾਲ ਕਰੀ, ਉਹਨੇ ਸਤਿ ਸ਼੍ਰੀ ਅਕਾਲ, ਕਹਿੰਦੀ ਵੀਰੇ ਵੀ ਸਾਨੂੰ ਛੇਤੀ ਫਰੀ ਕਰ ਦੇ ਵੀ ਮੈਂ ਦੂਰ ਹਾਂ। ਮੈਂ ਕਿਹਾ ਭੈਣ ਤੁਸੀਂ ਚਾਹ ਪਾਣੀ ਪੀਓ। ਕਹਿੰਦੀ ਵੀਰੇ ਬਾਅਦ ਚ ਪੀ ਲੂੰਗੇ, ਵੀ ਤੁਸੀਂ ਸਾਨੂੰ ਇੱਥੇ। ਮੈਂ ਚਲੋ ਆਪਣੇ ਬੇਟੇ ਨੂੰ ਆਵਾਜ਼ ਮਾਰੀ, ਰੂਬਲ ਦਾ ਮੁੰਡਾ ਪ੍ਰਧਾਨ, ਮੈਂ ਕਿਹਾ ਆ ਜਾਓ ਵੀ ਆਪਾਂ ਇਹਨੂੰ ਬੱਚੇ ਨੂੰ ਅੰਦਰ ਲੈ ਕੇ ਚੱਲੀਏ। ਅਸੀਂ ਉਹਨੂੰ ਲੇਡੀ ਮੂਹਰੇ ਲੈ ਕੇ ਗਏ ਵੀ ਕਿਉਂ ਯਾਰ ਕਿਸੇ ਦੇ ਆਪਾਂ ਨੇ ਮਜ਼ਾਕ ਚੀਜ਼ ਦਾ ਉਡਾਉਣਾ ਹੈ ਨਾ, ਕਿਉਂ ਕਈ ਵਾਰੀ ਲੋਕ ਟਰੋਲ ਬਹੁਤ ਕ- ਅ, ਨੇੜੇ ਦੇ ਘਰਾਂ ਦੇ ਲੱਗਦੇ ਟਰੋਲ ਕਰਨ ਲੱਗ ਜਾਂਦੇ ਆ। ਤਾਂ ਅਸੀਂ ਉਹ ਬੱਚੇ ਨੂੰ ਲੈ ਗਏ, ਤਾਂ ਇੰਨੇ ਨੂੰ ਗੈਸਟ ਉਹ ਅੰਦਰ ਆ ਗਏ। ਮੈਨੂੰ ਥੋੜ੍ਹਾ ਦਸ ਪੰਦਰਾਂ ਮਿੰਟ ਟਾਈਮ ਲੱਗ ਗਿਆ। ਫਿਰ ਉਸ ਤੋਂ ਬਾਅਦ ਹੰਸਾਲੀ ਵਾਲੇ ਮਹਾਂਪੁਰਖ ਆ ਰਹੇ ਸੀ ਬਾਬਾ ਜੀ, ਉਹਨਾਂ ਨੂੰ ਰਿਸੀਵ ਕਰਨ ਅਸੀਂ ਜਾਣਾ ਸੀਗਾ। ਅਸੀਂ ਜਾ ਰਹੇ ਹਾਂ ਤਾਂ ਉਮਰਾ ਨੰਗਲ ਜੀ ਨੂੰ ਇੰਟਰੋਡਕਸ਼ਨ ਦੇ ਅੰਦਰ ਲੈ ਕੇ ਗਏ ਸੀ। ਉਹ ਕਹਿੰਦੇ ਵੀ ਅਸੀਂ ਵੀ ਜੇ ਮਹਾਂਪੁਰਖ ਆ ਰਹੇ ਹਾਂ ਵੀ ਮੈਂ ਵੀ ਚੱਲਦਾ। ਚਲੋ ਆਉਂਦੇ ਆਉਂਦੇ ਉਹ ਬੰਦੇ ਸਾਹਮਣੇ ਖੜ੍ਹੇ ਸੀ, ਫਿਰ ਨਿਗਾਹ ਆਈ ਕੰਟੈਕਟ ਹੋਇਆ। ਚਲੋ ਉਹ ਸਿਕਿਉਰਿਟੀ ਦੇਖੀ, ਉਹ ਫਿਰ ਇੱਕਣਾ ਨਿਕਲ ਗਏ ਸਾਈਡ ਨੂੰ। ਇਹ ਨਹੀਂ ਜਿਨ੍ਹਾਂ ਨੇ ਕਰਿਆ, ਉਹ ਹੋਰ ਸੀਗੇ। ਉਹ ਨਿਕਲੇ ਆ ਤਾਂ ਉਹ ਤੋਂ ਬਾਅਦ ਅਸੀਂ ਬਾਬਾ ਜੀ ਨੂੰ ਅੰਦਰ ਲਿਆਏ। ਬਾਬਾ ਜੀ ਗਰਾਊਂਡ 'ਚ ਗਏ ਆ, ਇਹ ਟੀਮ ਖੇਡ ਰਹੀ ਸੀ, ਇਹਨਾਂ ਦਾ ਇੰਟਰੋਡਕਸ਼ਨ ਹੋਇਆ, ਮੱਥਾ ਟੇਕਿਆ ਇਹਨਾਂ ਸਾਰਿਆਂ ਨੇ। ਉਸ ਤੋਂ ਬਾਅਦ ਅਸੀਂ ਆਸਣ ਬਾਬਾ ਜੀ ਲਾਇਆ, ਉਹਨਾਂ ਨੇ ਦੋ ਕੁ ਮਿੰਟ ਰੁਕੇ। ਬਾਬਾ ਜੀ ਕਹਿੰਦੇ ਵੀ ਸੰਗਤ ਬਹੁਤ ਦੂਰ ਤੇ ਆਈ ਹੈ, ਵੀ ਜਾਣਾ ਬਠਿੰਡੇ ਤੋਂ। ਮੈਂ ਕਿਹਾ ਠੀਕ ਹੈ ਮਹਾਰਾਜ ਜੀ, ਵੀ ਤੁਸੀਂ ਕਾ- ਚਾਹ ਕੌਫੀ ਥੋੜ੍ਹਾ ਜਿਹਾ। ਚਲੋ ਬਾਬਾ ਜੀ ਛਕਿਆ। ਉਹ ਤੋਂ ਬਾਅਦ ਲੈ ਕੇ ਜਾ ਰਹੇ ਹਾਂ ਅਸੀਂ, ਜਿਵੇਂ ਗੇਟ ਦੇ ਐਂਟਰੀ ਬਾਹਰ ਨਿਕਲੇ ਹਾਂ, ਉੱਥੇ ਜਦੀ ਠਾਹ ਠਾਹ ਹੋਣ ਲੱਗੀ। ਅਸੀਂ ਉੱਪਰ ਨੂੰ ਦੇਖਿਆ, ਮੈਂ ਕਿਹਾ ਇਹ ਕਿਹਨੇ ਮੂਰਖਮਤੀ ਕਰਨ ਲੱਗ ਗਏ, ਵੀ ਕੋਈ ਵਾਰੀ ਹੁੰਦੇ ਸ਼ਾਨ। ਚਲੋ ਉਹ ਦਿਖਿਆ ਨਹੀਂ ਕੋਈ, ਅਸੀਂ ਸਿੱਧੇ ਉਹ ਤਾਂ ਇੱਕਦਮ ਰੌਲਾ ਪੈਣ ਲੱਗ ਗਿਆ, ਗੋਲੀ ਚੱਲ ਗਈ, ਕੋਈ ਭੱਜੇ ਇੱਧਰ ਨੂੰ। ਤਾਂ ਮੈਂ ਛੱਡ ਕੇ ਬਾਬਾ ਜੀ, ਮੈਂ ਕਿਹਾ ਹੁਣ ਮੁੰਡੇ ਈਸ਼ਰ ਨੂੰ ਕਿਹਾ ਮੈਂ, ਈਸ਼ਰ ਫੜੀ ਫੜੀ, ਅਸੀਂ ਨਿਕਲ ਕੇ ਮੈਂ ਇੱਧਰ ਨੂੰ ਪਿੱਛੇ ਨੂੰ ਭੱਜ ਲਿਆ। ਉਹ ਬੰਦੇ ਪਿੱਛੇ ਨੂੰ ਜਦੋਂ ਮੈਨੂੰ ਮੇਰੇ ਨਾਲ ਦੇ ਫੜਨ ਲੱਗੇ ਵੀ ਗੋਲੀ ਚੱਲ ਗਈ, ਉਹ ਨਾਲ ਦੇ ਫੜਨ ਲੱਗੇ, ਉਹ ਬੰਦੇ ਅੰਦਰ ਤੱਕ ਆਏ। ਉਹਨਾਂ ਨੂੰ ਹੋ ਗਿਆ ਕਿ ਉਹਨਾਂ ਨੂੰ ਦੇਖ ਕੇ ਭੱਜ ਲਿਆ ਮੈਂ, ਪਰ ਮੈਂ ਭੱਜਿਆ ਤਾਂ ਅਚਾਨਚੱਕ ਉਧਰ ਨੂੰ ਸੀ ਵੀ ਜਿੱਧਰ ਗੋਲੀ ਚੱਲ ਰਹੀ ਹੈ ਉਧਰ ਮੈਂ ਬੈਰੀਕੇਡ 'ਤੇ ਚੜ੍ਹ ਰਿਹਾ ਸੀ, ਤਾਂ ਉਹ ਫਿਰ ਇੱਧਰੋਂ ਇਹ ਭੱਜ ਗਏ, ਉੱਧਰੋਂ ਨਿਕਲ ਗਏ।
ਇਹ ਵੀ ਸੀਗਾ ਕਿ ਉਹ ਬੰਦੇ ਤੁਹਾਡੇ ਲਈ ਆਏ ਸੀਗੇ ਜਾਂ ਫਿਰ ਤੁਹਾਡੇ ਕੋਈ ਬੰਦੇ ਲਈ ਆਏ ਸੀਗੇ, ਇਹ ਵੀ ਚੀਜ਼ ਹੋ ਸਕਦੀ ਸੀਗੀ?
ਹੋ ਸਕਦਾ ਬ੍ਰਦਰ, ਹੁਣ ਚੱਲ ਰਿਹਾ ਪ੍ਰਸ਼ਾਸਨ ਨਾਲ ਅਸੀਂ ਮਿਲ ਕੇ ਸਾਰਾ ਕਰ ਰਹੇ ਹਾਂ, ਹਲੇ ਦੱਸ ਨਹੀਂ ਸਕਦੇ। ਉਹ ਸਾਰਾ ਜਦੋਂ ਬਾਹਰ ਆ ਕੇ ਫਿਰ ਪਤਾ ਹੀ ਲੱਗ ਜਾਣਾ।
ਕਿਉਂਕਿ ਅ, ਕਾਫੀ ਚਰਚਾਵਾਂ ਹੋਈਆਂ Kabaddi ਕੱਪ ਤੋਂ ਪਹਿਲਾਂ ਵੀ, ਅ, ਤੁਸੀਂ ਇਕੱਲੇ ਇਕੱਲੇ ਬੰਦੇ ਨੂੰ ਮਿਲੇ, ਹਾਲਾਂਕਿ ਦਿਨ ਵੀ ਕਾਫੀ ਲੱਗਦੇ ਨੇ ਪਰ ਤਿਆਰੀਆਂ ਹੁੰਦੀਆਂ ਨੇ, ਪਰ ਇਹ ਵੀ ਲੱਗ ਸਕਦਾ ਕਿ ਕਿ ਵੀ ਟਰੈਪ ਤੁਹਾਡਾ ਵੀ ਕਿਤੇ ਨਾ ਕਿਤੇ ਅ, ਲਾਇਆ ਜਾ ਸਕਦਾ ਸੀ, ਜਾਂ ਫਿਰ ਜਿਸ ਤਰ੍ਹਾਂ ਦੇ ਨਾਲ ਬੰਦੇ ਤੁਸੀਂ ਸ਼ੱਕੀ ਦੇਖ ਰਹੇ ਸੀਗੇ ਕਿ ਤੁਸੀਂ ਦੇਖਿਆ ਮੋਟਰਸਾਈਕਲ ਤੇ ਬਹਿ ਕੇ ਨਿਕਲ ਗਏ, ਫਿਰ ਦੇਖਿਆ ਫਿਰ ਮੋਟਰਸਾਈਕਲ ਤੇ ਬਹਿ ਕੇ ਨਿਕਲ ਗਏ।
ਬ੍ਰਦਰ, ਉੱਥੇ ਹੈ ਹੀ ਅਸੀਂ ਸੀ, ਹੋਰ ਤਾਂ ਕੋਈ ਆ ਹੀ ਨਹੀਂ ਰਿਹਾ ਸੀ। ਉਹ ਤਾਂ ਅਸੀਂ ਸੀਗੇ ਨਾ ਉਸ ਸਾਈਡ ਤਾਂ, ਹੋਰ ਤਾਂ ਕੋਈ ਕੋਈ ਦੂਸਰਾ ਬੰਦਾ ਐਂਟਰ ਕਰ ਹੀ ਨਹੀਂ ਰਿਹਾ ਸੀ ਵੀ ਜਿਹੜਾ ਇੱਦਾਂ ਕੋਈ। ਹੁਣ ਦੇਖਦੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਵੀ ਕੀ ਨਿਕਲਦਾ ਵਿੱਚੋਂ, ਪਤਾ ਲੱਗ ਜਾਏ ਥੋੜ੍ਹੇ ਟਾਈਮ।
ਕਿਉਂਕਿ ਅ, ਜਿਹੜੇ ਵੀ ਵੱਡੇ ਕਬੱਡੀ ਕੱਪ ਹੁੰਦੇ ਆ, ਉਸ ਤੋਂ ਪਹਿਲਾਂ ਹੁਣ ਅਸੀਂ ਪਿਛਲੇ ਵੀ ਦਿਨਾਂ ਦੇ ਵਿੱਚ ਵੀ, ਪਿਛਲੇ ਸਮਿਆਂ ਦੇ ਵਿੱਚ ਵੀ ਦੇਖਿਆ ਕਿ ਅ, ਕਬੱਡੀ ਕੱਪਾਂ ਦੇ ਵਿੱਚ ਗੈਂਗਸਟਰਾਂ ਦੀ ਇਨਵੋਲਵਮੈਂਟ ਹੁੰਦੀ ਹੈ। ਅ, ਟੀਮਾਂ ਜਾਂਦੀਆਂ ਨੇ, ਪਲੇਅਰ ਜਾਂਦੇ ਨੇ, ਉਹਨਾਂ ਨੂੰ ਗੈਂਗਸਟਰ ਹੈਂਡਲ ਕਰਦੇ ਆ। ਸੰਦੀਪ ਨੰਗਲ ਅੰਬੀਆਂ ਦੀ ਗੱਲ ਕੀਤੀ ਜਾਵੇ, ਉਸ ਤੋਂ ਬਾਅਦ ਜਿਹੜੇ ਕਬੱਡੀ ਖਿਡਾਰੀਆਂ ਦੇ ਉੱਤੇ ਹਮਲੇ ਹੋਏ ਆ ਜਾਂ ਉਹਨਾਂ ਦਾ ਕਤਲ ਹੋਇਆ, ਇਸ ਕਬੱਡੀ ਕੱਪ ਦੇ ਵਿੱਚ ਵੀ ਕੋਈ ਇੱਦਾਂ ਦੀ ਕੋਈ ਗੱਲ ਹੋਈ ਜਾਂ ਫਿਰ ਸੁਣਨ ਦੇ ਵਿੱਚ ਆਈ ਕੋਈ ਪਲੇਅਰ ਨੂੰ ਲੈ ਕੇ ਜਾਂ ਫਿਰ ਕੋਈ ਪ੍ਰਮੋਟਰ ਨੂੰ ਲੈ ਕੇ, ਜਿੱਦਾਂ Rana ਬਲਾਚੌਰੀਆ ਟੀਮ ਲੈ ਕੇ ਆਇਆ ਸੀਗਾ, ਕੋਈ ਇੱਦਾਂ ਦੀ ਗੱਲ, ਕੋਈ ਘਟਨਾ, ਕੋਈ ਇੱਦਾਂ ਦੀ ਕੋਈ ਥ੍ਰੈਟ, ਕੋਈ ਕਿਸ ਚੀਜ਼ ਦੀ ਕੋਈ ਅ, ਜਾਣਕਾਰੀ ਮਿਲੀ ਸੀ ਤੁਹਾਨੂੰ?
ਨਹੀਂ ਬ੍ਰਦਰ, ਇੱਦਾਂ ਦਾ ਕੁਛ ਨਹੀਂ ਸੀ ਕਿ ਅਸੀਂ ਨੋਰਮਲ ਤਰੀਕੇ ਨਾਲ ਕਰਾਉਂਦੇ ਬ੍ਰਦਰ। ਅਸੀਂ ਕਦੇ ਕਿਸੇ ਨੂੰ ਉਹ ਨਹੀਂ ਕਹਿੰਦੇ ਉਹਦਾ ਪਲੇਅਰ ਇਹ 'ਚ ਪਾ ਦੇ, ਇਹਦਾ ਪਾ ਦੇ। ਸਾਨੂੰ ਤਾਂ ਜਿਹੜਾ ਆ ਗਿਆ, ਅਸੀਂ ਉਹਨੂੰ ਖਿਲਾ ਕੇ ਘਰ ਨੂੰ ਭੇਜ ਦਿੰਦੇ ਹਾਂ। ਸਾਡਾ ਕੋਈ ਇਹੋ ਜਿਹਾ ਸਾਨੂੰ ਕੋਈ ਨਹੀਂ ਸੀਗਾ ਜੀ।
ਤੇ ਨਾਲ ਨਾਲ ਫਿਰ ਅ, ਚਰਚਾ ਇਹ ਵੀ ਚੱਲੀ ਕਿ ਕਹਿ ਰਹੇ ਕਿ ਸਿੱਧੂ ਮੂਸੇਵਾਲੇ ਦੇ ਮਰਡਰ ਦਾ ਬਦਲਾ ਲਿਆ। ਉਸ ਤੋਂ ਬਾਅਦ ਅ, Rana ਬਲਾਚੌਰੀਆ ਦੇ ਪਰਿਵਾਰ ਨੇ ਵੀ ਕਿਹਾ ਕਿ ਬਈ ਸਾਡਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ। Rana ਬਲਾਚੌਰੀਆ ਦੇ ਨਾਲ ਵੀ ਤੁਸੀਂ ਕਹਿ ਰਹੇ ਸੀ ਕਿ ਗੱਲ ਹੋਈ ਸੀਗੀ ਉਸ ਸਮੇਂ ਜਦੋਂ ਅ, ਹੰ- ਹੰਸਾਲੀ ਵਾਲੇ ਮਹਾਂਪੁਰਸ਼ ਆਏ ਸੀਗੇ?
ਨਹੀਂ ਨਹੀਂ, ਉਹ ਗਿਰੀ ਨੰਜੀ ਆਏ ਸੀਗੇ ਮਹਾਰਾਜ ਜੀ, ਉਹਨਾਂ ਲੈ ਕੇ ਜਾ ਰਹੇ ਸੀ। ਉਹਨਾਂ ਨੇ ਪੁੱਛਿਆ ਸੀ ਵੀ ਟੀਮ ਕਿਹੜੀ, ਵੀ ਇਹਨਾਂ ਦਾ ਕੋਚ ਕੌਣ ਹੈ। ਰਾਣਾ ਫਿਰ ਅੰਦਰ ਮੇਰੇ ਨਾਲ ਹੀ ਜਾਂਦੇ ਜਾਂਦੇ ਉਹ ਵੀਡੀਓ ਵਾਇਰਲ ਹੋ ਰਹੀ, ਮੈਂ ਹੱਥ ਕਰਕੇ ਗਿਆ, ਮੈਂ ਕਿਹਾ ਇਹ ਹੈ ਜੀ ਮੁੰਡਾ ਜਿਹੜਾ ਕੋਚ ਹੈ ਜਿਹਨੇ ਬਣਾਈ ਹੋਈ ਟੀਮ। ਫਿਰ ਉਹ ਮੈਨੂੰ ਪੁੱਛਦੇ ਵੀ ਟੀਮ ਕਿਸ ਤਰ੍ਹਾਂ ਬਣਾਉਂਦੇ, ਮੈਂ ਕਿਹਾ ਇਹ ਪਲੇਅਰ ਇਕੱਠੇ ਕਰਦੇ ਆ, ਵੀ ਇੱਕ ਸਾਈ ਲੈ ਕੇ ਵੀ ਇਹ ਇਕੱਲੇ ਇਕੱਲੇ ਪਲੇਅਰ ਨੂੰ ਲਿਆ ਕੇ ਫਿਰ ਇਹਨੂੰ ਖਿਲਾਉਂਦੇ ਹਾਂ। ਉਹ ਦੱਸੋ ਜੀ।
Rana Rana ਬਲਾਚੌਰੀਆ ਦੇ ਨਾਲ ਤੁਹਾਡੀ ਅ, ਕਦੋਂ ਤੋਂ ਗੱਲਬਾਤ ਸੀਗੀ, ਕਦੋਂ ਅ, ਤੋਂ ਗੱਲਬਾਤ ਹੋ ਰਹੀ ਸੀਗੀ ਟੀਮ ਨੂੰ ਲੈ ਕੇ, ਜਾਂ ਪਹਿਲਾਂ ਵੀ ਤੁਸੀਂ ਜਾਣਦੇ ਸੀਗੇ?
ਨਹੀਂ, ਸਾਡੇ ਕੋਲ ਦੋ ਕੁ ਮਹੀਨੇ, ਡੇਢ ਕੁ ਮਹੀਨੇ ਪਹਿਲਾਂ ਹੀ ਆਇਆ ਸੀ, ਹੈ ਨਾ। ਇੱਕ ਵਾਰੀ ਇਹਨੇ ਟੀਮ ਨੂੰ ਫੋਨ ਕਰਨੇ ਕਰਿਆ ਸੀਗਾ ਉੱਥੇ, ਇਹਨੂੰ ਕਹਿੰਦਾ ਵੀ ਟੀਮ ਐਂਟਰ ਕਰਨੀ ਹੈ। ਇਹਨੇ ਸਾਈ ਦੱਸਿਆ ਸੀ, ਫਿਰ ਅਸੀਂ ਕਹਿੰਦੇ ਵੀ ਅਸੀਂ ਇੰਨੇ ਦੇ ਵੀ ਪੈਸੇ ਦਿੰਦੇ ਸਾਈ, ਹੈ ਨਾ। ਤਾਂ ਕੋਈ ਗੱਲਬਾਤ ਉਦੋਂ ਹੋਈ, ਬਸ ਉਹ ਤੋਂ ਬਾਅਦ ਤਾਂ ਕੋਈ ਗੱਲਬਾਤ ਨਹੀਂ ਹੋਈ ਕੋਈ।
ਤੇ ਹੁਣ ਅ, ਕਿਉਂਕਿ ਸ- ਵੱਡੇ ਸਵਾਲ ਲਾਅ ਐਂਡ ਆਰਡਰ ਤੇ ਵੀ ਉੱਠੇ ਕਿ ਇੰਟੈਲੀਜੈਂਸ ਆਫਿਸ ਦਾ ਉੱਧਰ ਹੋਣਾ, ਐਸਐਸਪੀ ਆਫਿਸ ਦਾ ਉੱਧਰ ਹੋਣਾ, ਡੀਐਸਪੀ ਆਫਿਸ ਦਾ ਉੱਧਰ ਹੋਣਾ, ਸੋਹਾਣਾ ਥਾਣਾ ਦੇ ਅ, ਸੋਹਾਣਾ ਥਾਣਾ ਦਾ ਉੱਧਰ ਹੋਣਾ, ਕਹਿ ਰਹੇ ਕਿ ਬੜ- ਬੜੇ ਘੱਟ ਏਰੀਆ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸੀਗੀਆਂ ਔਰ ਬੜੀ ਪ੍ਰਾਈਮ ਲੋਕੇਸ਼ਨ ਮੋਹਾਲੀ ਦੀ ਉਹਨੂੰ ਸਮਝਿਆ ਜਾਂਦਾ। ਪਰ ਜਿਸ ਤਰ੍ਹਾਂ ਦੇ ਨਾਲ ਗੋਲੀਆਂ ਮਾਰੀਆਂ ਗਈਆਂ, ਉਸ ਤੋਂ ਬਾਅਦ ਕਹਿ ਰਹੇ ਹਵਾਈ ਫਾਇਰ ਵੀ ਕੀਤੇ ਗਏ, ਉਸ ਨੂੰ ਲੈ ਕੇ ਲੱਗਦਾ ਨਹੀਂ ਕਿ ਹੁਣ ਆ ਲਾਗੇ ਤਾਗੇ ਜਾਂ ਫਿਰ ਕਬੱਡੀ ਜਗਤ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈਗਾ?
ਜਿਹੜੇ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ ਹਾਂ ਬ੍ਰਦਰ, ਇਹ ਦੋ ਹਜ਼ਾਰ ਚੌਵੀ ਦਸੰਬਰ ਦਾ ਤੇਰਾਂ ਤੇ ਚੌਦਾਂ, ਪੰਦਰਾਂ ਦਸੰਬਰ ਹੈ ਨਾ, ਲਾਸਟ ਟਾਈਮ ਸਾਡੀ ਇਹ ਡੇਟ ਸੀ ਟੂਰਨਾਮੈਂਟ ਦੀ, ਤੇ ਉਹੀ ਜਿਹੜੇ ਕਹਿੰਦੇ ਉਹਨਾਂ ਨੇ ਟੂਰਨਾਮੈਂਟ ਰੱਖਿਆ ਹੋਇਆ ਸੀਗਾ। ਆ ਜਿਹੜੇ ਕਹਿ ਰਹੇ ਆ ਸਰਦਾਰ ਜੀ ਵੀ ਇੱਥੇ ਲਾਅ ਐਂਡ ਆਰਡਰ ਦੀ, ਇਹ ਕਹਿ ਰਹੇ ਵੀ ਅਸੀਂ ਚਾਰ ਸਾਲ ਹੋ ਗਏ ਬੰਦ ਕਰਾਏ ਆ ਇੱਕ ਟੂਰਨਾਮੈਂਟ।
ਪਰਮਿੰਦਰ ਸਿੰਘ ਸੋਹਾਣਾ।
ਹਾਂਜੀ, ਇਹ ਕਹਿ ਰਹੇ ਵੀ ਅਸੀਂ ਚਾਰ ਸਾਲ ਹੋ ਗਏ ਬੰਦ ਕਰਾਏ ਹੋਏ ਟੂਰਨਾਮੈਂਟ, ਅਸੀਂ ਕ- ਕਰਾਉਂਦੇ ਨਹੀਂ। ਇਹਨਾਂ ਨੇ ਸਾਡੇ ਬਰਾਬਰ ਡੇਟ ਰੱਖੀ ਹੋਈ ਸੀਗੀ। ਅਸੀਂ ਕਰਾਉਂਦੇ ਪਾਰਟੀ ਵਾਈਜ਼ ਤੋਂ ਉੱਠ ਕੇ ਬ੍ਰਦਰ, ਅਸੀਂ ਚਾਹੁੰਦੇ ਵੀ ਇੱਕ ਮੰਚ ਤੇ ਸਾਰਾ ਸਾਡਾ ਪਿੰਡ ਇਕੱਠਾ ਹੋਵੇ, ਸਾਡੇ ਇਲਾਕੇ ਦੇ ਸਾਰੇ ਇਕੱਠੇ ਹੋਣ, ਜੋ ਵੀ ਸਿਆਸਤਦਾਨ ਜੋ ਵੀ ਨੇ, ਵੀ ਸਾਰੇ ਇੱਕ ਮੰਚ ਤੇ। ਅਸੀਂ ਤੁਸੀਂ ਦੇਖਿਆ ਵੀ ਹੋਣਾ ਕਵਰੇਜ ਦੇ ਵਿੱਚ ਅ, ਯਾਲੀ ਸਾਹਿਬ ਜਿਹੜੇ ਵੀ ਅਕਾਲੀ ਦਲ ਦੇ ਦੂਸਰੀ ਮੈਂਬਰਸ਼ਿਪ, ਸਾਰੇ ਇੱਕ ਲੀਡਰਸ਼ਿਪ ਇੱਕ ਸ- ਉਹ 'ਤੇ ਸੀਗੇ, ਇੱਕ ਦੇ ਉੱਪਰ ਬਿਠਾਏ। ਸਾਨੂੰ ਕੋਈ ਉਹ ਨਹੀਂ ਸੀਗਾ ਵੀ ਕਿਸੇ ਨਾਲ ਅਸੀਂ ਮ- ਮੇਤ ਮਤਭੇਦ ਕਰਨਾ ਹਨਾ, ਸਾਡਾ ਕੋਈ ਇਹ ਨਹੀਂ। ਉਹ ਕਹਿਣ ਲੱਗੇ ਪ੍ਰਬੰਧ ਫਿੱਕੇ ਆ, ਫਿਰ ਇਹ ਕਰਦੇ ਸੀਗੇ ਪਹਿਲਾਂ, ਅਸੀਂ ਇਹਨਾਂ ਤੋਂ ਹੁਣ ਅਲੱਗ ਹੋ ਕੇ ਕਰਾਉਣਾ ਸ਼ੁਰੂ ਕਰਤਾ ਸੀ ਕਿ ਉਹ ਪਾਰਟੀਬਾਜੀ ਵਿਸ਼ਾ ਬਣਿਆ ਸੀ ਟੂਰਨਾਮੈਂਟ। ਉਸ ਟਾਈਮ ਤੁਹਾਨੂੰ ਪਤਾ ਹੀ ਟੂਰਨਾਮੈਂਟ ਪਹਿਲਾਂ ਫਲਾਪ ਵੀ ਬਹੁਤ ਹੋਇਆ। ਫਿਰ ਇਹ ਹੁਣ ਜੋ ਪਾਰਟੀਬਾਜੀ ਤੋਂ ਉੱਠ ਕੇ ਕਰਾਉਣ ਲੱਗੇ ਸੀ, ਲਾਸਟ ਟਾਈਮ ਵੀ ਬਹੁਤ ਵਧੀਆ ਟੂਰਨਾਮੈਂਟ ਗਿਆ ਸਾਡਾ, ਹੁਣ ਵੀ ਬਹੁਤ ਵਧੀਆ ਸਾਡਾ ਉਪਰਾਲਾ ਸੀਗਾ, ਬਹੁਤ ਹੀ ਵਧੀਆ ਸਹਿਯੋਗ ਸੀਗਾ ਸਾਰੀ ਸੰਗਤ ਦਾ, ਇਲਾਕੇ ਦਾ। ਇਹ ਤਾਂ ਪਤਾ ਨਹੀਂ ਚਲੋ ਪਰਮਾਤਮਾ ਨੂੰ ਕੀ ਮਨਜ਼ੂਰ ਸੀਗਾ ਵੀ ਕੀ ਹੋਣਾ ਕੀ ਹੋਇਆ ਹਨਾ। ਪਰਮਾਤਮਾ ਦੇ ਇਹਦੇ ਵਿੱਚ ਤਾਂ ਚਲੋ ਕੋਈ ਦੋਸ਼ ਆਪਾਂ ਕਹਿ ਨਹੀਂ ਸਕਦੇ, ਇਹਦਾ ਸ਼ਰਾਰਤੀ ਅਨਸਰਾਂ ਦਾ ਹੀ ਜੋ ਹੈਗਾ ਉਹ ਹੀ ਹੈ।
ਪਰ ਇਹ ਵੀ ਅ, ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਸੈਲਫੀ ਦੇ ਬਹਾਨੇ ਅ, ਰਾਣੇ ਨੂੰ ਬਾਹਰ ਬੁਲਾਇਆ ਗਿਆ ਕਿ ਥੋੜੀ ਪਿੱਛੇ ਆ ਜਾਓ ਤੁਸੀਂ। ਜਦੋਂ ਉਹਨਾਂ ਦਾ ਫੋਨ ਧਿਆਨ ਵੱਲ ਫੋਨ ਵੱਲ ਧਿਆਨ ਸੀਗਾ, ਕਹਿ ਰਹੇ ਕਿ ਉਸ ਸਮੇਂ ਕੱਪੜਾ ਪਾਇਆ ਗਿਆ। ਉਸ ਤੋਂ ਬਾਅਦ ਹੋਰ ਵੀ ਅ, ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਹੱਥ ਦੇ ਵਿੱਚ ਕੜਾ ਸੀਗਾ, ਪਿਸਟਲ ਸੀਗੀ, ਚੈਨੀ ਪਾਈ ਸੀ, ਬਾਈ ਤੇਈ ਲੱਖ ਤੋਂ ਜ਼ਿਆਦਾ ਸਭ ਮਤਲਬ ਕਿ ਉਹ ਗੋਲਡ ਸੀਗਾ ਔਰ ਸਮਾਨ ਸੀਗਾ। ਉਹ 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 ਜਦੋਂ ਤੁਸੀਂ ਗਏ ਭੱਜ ਕੇ ਰਾਣੇ ਵਾਲੇ ਪਾਸੇ, ਉਹ ਤੁਸੀਂ ਕੀ ਕੀ ਚੀਜ਼ਾਂ ਦੇਖੀਆਂ?
ਅਸੀਂ ਉੱਥੇ ਨਹੀਂ ਗਏ ਬ੍ਰਦਰ, ਮੈਨੂੰ ਤਾਂ ਬਾਹਰ ਹੀ ਕੱਢ ਲਿਆ ਨਾ ਵੀ ਜਦੋਂ ਗੋਲੀ ਚੱਲ ਰਹੇ ਵੀ ਮੇਰੇ ਨਾਲ ਦੇ ਕਹਿੰਦੇ ਵੀ ਇੱਧਰ ਹੋ ਵੀ ਹਨਾ। ਤੇ ਸਾਡੇ ਜਿਹੜੇ ਕਲੱਬ ਮੈਂਬਰ ਗਏ ਆ, ਮੁੰਡਾ ਉਹ ਨਾਲ ਉਹਨੇ Interview ਨਾਲ ਦੀ ਨਾਲ ਦਿੱਤਾ, ਉਹ ਗਿਆ, ਉਹਨੇ ਪਿਸਤੌਲ ਜਾਂ ਕਹਿਣ ਲੱਗੇ ਪਿਸਤੌਲ ਕੱਢੋ, ਪਿਸਤੌਲ ਕੱਢੋ ਹਨਾ, ਲੱਗਿਆ ਤਾਂ ਉਹਨੇ ਕੱਢ ਕੇ ਆਪਣੀ ਜੇਬ 'ਚ ਪਾਇਆ, ਫਿਰ ਐਨਕ ਗਿਰੀ, ਐਨਕ ਚੱਕ ਕੇ ਉਹਨੇ ਜੇਬ 'ਚ ਪਾਈ। ਉਹ ਜਦੋਂ ਚੱਕ ਕੇ ਲੈ ਕੇ ਜਾ ਰਹੇ ਸੀ, ਡੀਐਸਪੀ ਮੌਜੂਦਾ ਸੀਗੇ ਨਾਲ ਬਲ ਸਾਹਿਬ ਜੀ, ਲੈ ਕੇ ਜਾ ਰਹੇ ਆ ਤਾਂ ਉਹ ਮੁੰਡਾ ਨਾਲ ਦਾ ਕੋਈ ਸਰਦਾਰ ਮੁੰਡਾ ਕਹਿੰਦੇ ਦਮਾਲਾ ਬੰਨਿਆ ਸੀ, ਕਹਿੰਦਾ ਵੀ ਦ- ਪਿਸਤੌਲ ਦਿਓ ਵੀ ਮੈਂ ਨਾਲ ਹੀ ਆ, ਵੀ ਮੈਨੂੰ ਦਿਓ। ਉਹਦੀ ਜੇਬ 'ਚ ਉਹਨੇ ਪਿਸਤੌਲ ਕੱਢਿਆ।
ਅੱਛਾ, ਉਸ ਤੋਂ ਬਾਅਦ ਕੜੇ ਔਰ ਚੈਨੀ ਦੀ ਗੱਲ ਵੀ ਕੀਤੀ ਉਹਨਾਂ ਦੇ ਪਰਿਵਾਰ।
ਹਾਂਜੀ, ਕੋਈ ਉਹਦਾ ਕੋਈ ਪਤਾ ਨਹੀਂ ਜੀ ਵੀ ਕੜੇ ਚੈਨੀ ਦੇ, ਉਹਦਾ ਬਾਏ ਵੀਡੀਓ ਦੇ ਵਿੱਚ ਹੈ ਜਿਹੜਾ ਮੁੰਡੇ ਨੇ ਆਪਣੇ ਕੋਲ ਪਾਇਆ, ਕੜੇ ਹਰ ਚੈਨੀ ਦਾ ਕੁਝ ਨਹੀਂ ਪਤਾ ਵੀ ਇਹ ਕੀ ਹੋਇਆ।
ਪਰ ਕਿਸ ਤਰ੍ਹਾਂ ਦੇਖਦੇ ਹੋ, ਹੁਣ ਚਰਚਾਵਾਂ ਇਹ ਚੱਲ ਰਹੀਆਂ ਨੇ, ਕਹਿ ਰਹੇ ਕਿ ਖੂਨੀ ਜੱਫਾ ਪਿਆ, ਖੂਨੀ ਰੇਡਾਂ ਪਈਆਂ ਨੇ ਔਰ ਕਹਿ ਰਹੇ ਕਿ ਕਾਫੀ ਟਾਈਮ ਤੋਂ ਕਬੱਡੀ ਨੂੰ ਨਜ਼ਰ ਲੱਗ ਗਈ, ਕਹਿ ਰਹੇ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕਹਿ ਰਹੇ ਕਿ ਕਬੱਡੀ ਹੋਈ ਵੀ ਹੋਏਗੀ ਵੀ ਕਿ ਨਹੀਂ ਹੋਏਗੀ ਪੰਜਾਬ ਦੇ ਵਿੱਚ।
ਬ੍ਰਦਰ ਇਹ ਜੱਫਾ ਤਾਂ ਚਲੋ ਜਿਹੜਾ ਸਾਨੂੰ ਪਤਾ ਹੀ ਹੈ, ਸਾਰੇ ਦੁਨੀਆ ਨੂੰ ਪਤਾ ਲੱਗ ਗਿਆ ਵੀ ਕੀ ਹੋਣ ਲੱਗ ਗਿਆ ਕਬੱਡੀ ਦੇ ਵਿੱਚ ਹਨਾ। ਇਹਦਾ ਹੋਣਾ ਨਹੀਂ ਚਾਹੀਦਾ ਸੀਗਾ। ਹੁਣ ਬੱਚੇ ਪਤਾ ਨਹੀਂ ਕਿਹੜੇ ਜਿਹੜੇ ਖੇਡਦੇ ਆ ਕਿੱਧਰ ਕਿੱਧਰ ਨੂੰ ਜਾਣਗੇ, ਕਿਹਦਾ ਕਿਹਦਾ ਘਰ ਚੱਲਦਾ ਇਹ ਤੋਂ। ਹੁਣ ਕੋਈ ਪਾਣੀ ਵਾਲਾ, ਜੀਵ ਸਟੇਜਾਂ ਵਾਲੇ ਸਾਰੇ, ਮੈਂ ਕਹਿੰਦਾ ਲੱਖਾਂ ਹੀ ਬੰਦਾ ਇਹ ਤੋਂ ਰੋਟੀ ਖਾਂਦਾ। ਇਹ ਰੁਜ਼ਗਾਰ ਹੈ, ਰੋਜੀ ਰੋਟੀ ਹੈ। ਜਿਹਨੇ ਘਰ ਤੋਂ ਸਵੇਰੇ ਹੀ ਆਪਣੇ ਮਨ 'ਚ ਧਾਰ ਕੇ ਤੁਰਨਾ, ਮੈਂ ਟੂਰਨਾਮੈਂਟ 'ਤੇ ਚੱਲਿਆ, ਮੱਥਾ ਟੇਕ ਕੇ ਤੁਰਨਾ ਨਾ, ਪਰਮਾਤਮਾ ਯਾਦ ਕਰਕੇ, ਉਹ ਸਾਰੀ ਦੁਨੀਆ ਦੇ ਵਿੱਚ ਚੱਲਦੀ ਸੀ। ਹੁਣ ਈਵਨ ਕੋਈ ਸਵਾਲ ਚੱਕੀ ਜਾਂਦਾ ਉੱਥੇ ਪ੍ਰਬੰਧ ਫਿੱਕੇ ਸੀ, ਤੁਸੀਂ ਆਪ ਦੇਖਿਆ ਕਵਰੇਜ ਸਾਰਾ ਮੀਡੀਆ ਕਰ ਰਿਹਾ ਸੀ ਸਾਨੂੰ ਪਹਿਲੇ ਦਿਨ ਤੋਂ, ਯਾਨੀ ਕਿ ਉਹ ਤੋਂ ਚਾਰ ਦਿਨ ਪਹਿਲਾਂ ਹੀ ਮੀਡੀਆ ਕਵਰੇਜ ਕਰ ਰਿਹਾ ਸੀ ਸਾਨੂੰ ਸਾਰਾ। ਸਾਡੇ ਕਵਰੇਜ ਦੇ ਵਿੱਚ ਦੇਖੋ ਵੀ ਕਿਤੇ ਕਮੀ ਹੈ ਕੋਈ, ਕਿਤੇ ਵੀ ਅ- ਅਸੀਂ ਇੱਕ ਦਿਨ ਇਹ ਟੂਰਨਾਮੈਂਟ ਜਿੱਦਣ ਲਾਸਟ ਦਿਨ, ਉਹ ਤੋਂ ਇੱਕ ਦਿਨ ਪਹਿਲਾਂ ਕਿਹਾ, ਜਿਹੜਾ ਪਿਛਲੇ ਟੂਰਨਾਮੈਂਟ 'ਚ ਹੋਇਆ ਸੀ, ਉੱਥੇ ਬਾਹਰਲੇ ਸ਼ਰਾਰਤੀ ਅਨਸਰ ਅੰਦਰ ਵੜ ਕੇ ਪਲੇਅਰ ਨਾਲ ਹੱਥੋਂ ਪਾਈ ਕਰਨ ਲੱਗੇ ਸੀਗੇ। ਅਸੀਂ ਉਹ ਵੀਡੀਓ ਪਾਈ ਸੀ ਵੀ ਗਰਾਊਂਡ ਦੀ ਜ਼ਿੰਮੇਵਾਰੀ ਸਾਡੀ ਹੈ, ਕਿ ਉਹ ਸਾਨੂੰ ਪ੍ਰਸ਼ਾਸਨ ਨੇ ਪੂਰਾ ਕਹਿ ਦਿੱਤਾ ਸੀ ਵੀ ਅਸੀਂ ਸਹਿਯੋਗ ਸਾਡਾ ਪੂਰਾ, ਸਿਵਲ 'ਚ ਪੂਰੇ ਮੁਲਾਜ਼ਮ ਲੱਗੇ ਹੋਏ ਸੀਗੇ। ਉਹ ਅੰਦਰ ਦੇ ਵਿੱਚ ਅਸੀਂ ਵੀਡੀਓ ਪਾਈ ਹੈ ਵੀ ਅਸੀਂ ਜੋ ਉਹਦੇ ਅੰਦਰ ਦੇ ਜ਼ਿੰਮੇਦਾਰ ਅਸੀਂ ਹਾਂ, ਵੀ ਕੋਈ ਵੀ ਕਿਸੇ ਨਾਲ ਕਿੰਤੂ ਪਰੰਤੂ ਹੁੰਦੀ, ਅਸੀਂ ਲੱਗੇ ਹੋਏ ਹਾਂ ਨਾਲ, ਉਹ ਸਾਡੀ ਜ਼ਿੰਮੇਵਾਰੀ ਹੈ। ਉਹ ਕਈਆਂ ਨੇ ਕਰਤਾ ਹਾਂ ਹਾਂ ਇਹਨਾਂ ਜ਼ਿੰਮੇਵਾਰੀ। ਮੈਂ ਕਿਹਾ ਬ੍ਰਦਰ, ਅਸੀਂ ਅੰਦਰ ਦੀ ਕਿਹਾ ਹੋਇਆ, ਉਹ ਮੈਂ ਵੀਡੀਓ ਦੇ ਵਿੱਚ ਵੀ ਬੋਲ ਰਿਹਾ ਬਾਰ-ਬਾਰ ਵੀ ਜੇ ਬਾਹਰ ਹੁਣ ਜਾ ਕੇ ਕੋਈ ਕਰਦਾ ਉਧਰ ਸਾਨੂੰ ਪਤਾ ਨਹੀਂ ਵੀ ਕੀ ਹੈ ਕੀ ਨਹੀਂ।
ਲੋਕਾਂ ਨੇ ਇਹ ਵੀ ਸਵਾਲ ਚੱਕੇ, ਕਹਿ ਰਹੇ ਕਿ ਐਂਬੂਲੈਂਸ ਨਹੀਂ ਸੀਗੀ, ਫਾਇਰ ਬ੍ਰਿਗੇਡ ਨਹੀਂ ਸੀਗੀ, ਕੋਈ ਅ, ਬਿਜਲੀ ਕਰਮਚਾਰੀ ਨਹੀਂ ਸੀਗਾ ਉੱਥੇ ਹੈ, ਔਰ ਕਹਿ ਰਹੇ ਕਿ ਉਧਰ ਪੀਸੀਆਰਸ ਘੁੰਮਦੀਆਂ ਨੇ, ਪੈਟਰੋਲਿੰਗ ਕਰਦੀਆਂ ਨੇ, ਉਹ ਨਹੀਂ ਸੀਗੀਆਂ ਮੌਕੇ ਤੇ।
ਜਿਹੜੇ ਅਸੀਂ ਪ੍ਰਬੰਧ ਕਰੇ ਸੀ ਨਾ, ਸਾਨੂੰ ਪਤਾ ਬ੍ਰਦਰ, ਉਹ ਨਾਲ ਪਿੱਛੇ ਕੋਠੀਆਂ ਦੇ ਵਿੱਚ ਨਾ ਅਸੀਂ ਐਂਬੂਲੈਂਸ ਐਂ ਖੜਾਈ ਹੋਈ ਸੀਗੀ। ਪਹਿਲਾਂ ਅਸੀਂ ਪਹਿਲੇ ਦਿਨ ਜਿੱਦਣ ਆਈ, ਅਸੀਂ ਗਰਾਊਂਡ ਦੇ ਨਾਲ ਖੜਾ ਲਈ, ਤਾਂ ਸਾਨੂੰ ਬੰਦਾ ਕਹਿੰਦਾ ਰਿਹਾ ਕੋਈ ਚੰਗਾ ਸੰਕੇਤ ਥੋੜ੍ਹਾ, ਇਹਨੂੰ ਪਿੱਛੇ ਖੜਾਓ ਵੀ ਤਾਂ ਕੋਈ ਚੰਗਾ ਵੀ ਕਿਸੇ ਪਲੇਅਰ ਦੇ ਸੱਟ ਆਪਾਂ ਲੱਗੀ ਤੇ ਵੀ ਨਾਲ ਦਾ ਹੀ ਚਾਹੂ ਕਰੀਏ ਵੀ ਸੱਟ ਅਸੀਂ ਵੀ ਇਸ ਦਾ ਮਤਲਬ ਅਸੀਂ ਸੱਟ ਵੱਜਣ ਦੀ ਵੇਟ ਕਰ ਰਹੇ ਹਾਂ ਵੀ ਇਹ ਜਿਹਾ। ਅਸੀਂ ਪਿੱਛੇ ਖੜਾਤੀ, ਉਹ ਪਿੱਛੇ ਖੜਵਾਈ ਹੋਈ ਸੀਗੀ। ਉਹ ਅ, ਸਾਡੇ ਕੋਲ ਚਾਰ ਦਿਨ ਮੁੰਡਾ, ਨਾਮ ਕਿਆ ਉਹਦਾ ਮੁੰਡੇ ਦਾ ਜਿਹੜਾ ਆਪਣਾ ਸੌਰਵ ਅ, ਸ਼ਿਬੂ ਕਹਿੰਦੇ ਆ ਉਹਨੂੰ, ਉਹਦੀ ਐਂਬੂਲੈਂਸ ਹੈ, ਉਹ ਚਲਾਉਂਦਾ। ਉਹ ਚਾਰ ਦਿਨ ਸਾਡੇ ਕੋਲ ਐਂਬੂਲੈਂਸ ਸੀਗੀ ਉੱਥੇ। ਇਹ ਤਾਂ ਹੁਣ ਕਹਿਣ ਵਾਲੀ ਗੱਲਾਂ ਹੋਈ, ਧੱਕੇ ਦੇ ਅਹ, ਸਿਆਸਤ ਰੋਟੀਆਂ ਸੇਕ ਰਹੇ ਸਿਆਸਤ ਬਈ, ਉਹਨਾਂ ਨੂੰ ਕਿਹਾ ਹੈਗਾ। ਫਾਇਰ ਬ੍ਰਿਗੇਡ ਵੀ ਸਾਡੇ ਨਾਲ ਦਫ਼ਤਰ ਹੈਗਾ, ਸਾਰਾ ਕੁਝ ਸਾਡੇ ਪੇਮੈਂਟ ਦੀਆਂ ਰਸੀਦਾਂ ਸਾਡੇ ਕੋਲ ਨੇ, ਸਾਰਾ ਸਾਡੇ ਪੂਰੇ ਪ੍ਰਬੰਧ ਸੀ। ਇਹ ਤਾਂ ਹੁਣ ਧੱਕੇ ਦੇ ਕਿਸੇ ਦਾ ਪੁੱਤ ਚਲੇਗਾ ਉਹ ਤੇ ਰੋਟੀਆਂ ਇਹਨਾਂ ਕਰਨੀਆਂ ਵੀ ਉੱਥੇ ਆਹ ਨਹੀਂ ਸੀ, ਆਹ ਨਹੀਂ ਸੀ। ਆਹ ਸਾਡੇ ਕੋਲ ਸਾਰੇ ਉਹਨਾਂ ਦੇ ਪੋਸਟਰ ਸਟਿੱਕਰ ਪਏ ਆ, ਜਿਹੜੇ ਕਹਿ ਰਹੇ ਜਿਹੜੇ ਕਹਿ ਰਹੇ ਨੇ ਵੀ ਐ ਨਹੀਂ ਸੀ, ਇਹ ਨਹੀਂ ਸੀ, ਉਹਨਾਂ ਦੇ ਪਏ ਆ ਸਾਰਾ ਕੁਝ। ਜੇ ਬਲਕਿ ਇਹਨਾਂ ਜਦ ਕਰਾਇਆ, ਇਹਨਾਂ ਦੇ ਕੋਲ ਕੱਖ ਵੀ ਨਹੀਂ ਹੁੰਦਾ ਸੀ ਉੱਥੇ।
ਪਰਮਿੰਦਰ ਸੋਹਾਣੇ ਦੀ ਗੱਲ ਕਰ ਰਹੇ।
ਹਾਂ, ਜੋ ਵੀ ਹੈ, ਜਿਹੜੇ ਵੀ ਗੱਲ ਕਰਦੇ ਆ, ਜੋ ਜਿਹੜੇ ਕਰਦੇ ਆ ਇਹ।
ਠੀਕ ਹੈ, ਤੇ Mankirat ਔਲਖ ਨੂੰ ਲੈ ਕੇ ਵੀ ਕਹਿ ਰਹੇ ਕਿ Mankirat ਔਲਖ ਤਕਰੀਬਨ ਦੋ ਸੌ ਮੀਟਰ ਦੂਰ ਸੀਗੇ ਜਦੋਂ ਅ, ਇਹ ਸਾਰੀਆਂ ਚੀਜ਼ਾਂ ਹੋਈਆਂ, ਕਹਿ ਰਹੇ ਕਿ ਗੱਡੀਆਂ ਦਾ ਕਾਫਲਾ ਉਹਨਾਂ ਦਾ ਪਹੁੰਚ ਗਿਆ ਸੀਗਾ। ਤੁਹਾਡੇ ਨਾਲ ਗੱਲ ਹੋਈ ਸੀਗੀ ਉਸ ਸਮੇਂ?
ਫੋਨ ਤੇ ਕੰਟੈਕਟ ਸੀਗਾ ਸੀ, ਫੋਨ ਤੇ ਕੰਟੈਕਟ। ਉਹ ਸੰਦੀਪ ਸੀਗਾ ਮੁੰਡਾ, ਉਹ ਉਹਦਾ ਕਾਲ ਕਹਿੰਦਾ ਵੀ ਮੈਂ ਥੋੜੀ Interview ਕਰ ਰਿਹਾ ਵੀ ਕੋਈ ਦਸ ਪੰਦਰਾਂ ਮਿੰਟ ਲੇਟ ਹੋ ਗਏ।
Mankirat ਔਲਖ ਦੀ Interview ਆਈ ਸੀਗੀ, ਹਾਂਜੀ।
ਉਹ ਕਹਿੰਦਾ ਦਸ ਪੰਦਰਾਂ ਮਿੰਟ ਹੋਰ ਲੇਟ ਹੋ ਗਏ, ਮੈਂ ਨਹੀਂ ਕਹਿ ਰਿਹਾ ਵੀ ਲੇਟ ਹੋ ਜਾਣਾ। ਮੈਂ ਕਿਹਾ ਚੱਲ ਕੋਈ ਨਹੀਂ ਵੀ ਕਰ ਲਿਆ ਥੋੜ੍ਹਾ ਜਿਹਾ ਵੀ, ਪਰ ਪਹੁੰਚ ਛੇਤੀ ਜਾਇਓ ਮਾੜਾ ਜਿਹਾ ਨਾ, ਵੀ ਕਿਤੇ ਇਹ ਨਾ ਹੋਵੇ ਫਾਈਨਲ ਦੇ ਵਿੱਚ ਵੀ ਪੂਰਾ ਪੂਰਾ ਟਾਈਮ। ਤਾਂ ਉਹ ਫਿਰ ਵੀ ਖਿੱਚ ਕੇ ਪਹੁੰਚ ਗਏ ਸੀਗੇ। ਇੱਥੇ ਮੇਰੇ ਘਰ ਦੇ ਬਾਹਰ ਹੀ ਇਕੱਠੇ ਹੋਏ ਨੇ ਸਾਰੇ ਤੇ ਪਹੁੰਚਣੇ ਗੇਟ ਦੇ ਬਾਹਰ ਨੇੜੇ ਤੇੜੇ ਸੀਗੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਸਾਰਾ।
ਔਰ ਕਹਿ ਰਹੇ ਕਿ ਇੱਕਦਮ ਪਤਾ ਲੱਗਾ, ਫਿਰ ਇੱਕਦਮ ਗੱਡੀਆਂ ਘੁਮਾਈਆਂ ਉਹਨਾਂ ਨੇ ਔਰ ਭਜਾ ਲਈਆਂ।
ਤੇ ਬਈ ਜੇ ਕ- ਪਤਾ ਲੱਗਦਾ ਹੀ ਹੈ ਹੁਣ ਕਿਸੇ ਨੂੰ ਪਤਾ ਥੋੜ੍ਹਾ ਨਾ ਲੱਗਦਾ ਵੀ ਕਿਹੜਾ ਕੌਣ ਹੈ। ਹੁਣ ਹਰੇਕ ਨੂੰ ਅਸੀਂ ਧੱਕੇ ਮਾਰੀਏ, ਉਹ ਚੰਗਾ ਥੋੜ੍ਹਾ ਨਾ ਲੱਗਦਾ ਬਾਈ ਕਿਸੇ ਨੂੰ। ਹਰੇਕ ਕੋਈ ਚੰਗਾ ਵੀ ਹੈ, ਕੋਈ ਮਾੜਾ ਵਿੱਚ, ਇਹ ਪਛਾਣ ਨਹੀਂ ਹੁੰਦੀ ਬਾਈ।
ਹੁਣ ਦਿਲੋਂ ਦਿਮਾਗ ਦੇ ਵਿੱਚ ਕੀ ਚੱਲ ਰਿਹਾ? ਕਿਉਂਕਿ ਤੁਸੀਂ, ਮੈਂ ਸੁਣ ਰਿਹਾ ਸੀ ਤੁਸੀਂ ਕਹਿ ਰਹੇ ਮੈਂ ਸੋਇਆ ਵੀ ਨਹੀਂ ਹੈ, ਉਸ ਤੋਂ ਬਾਅਦ ਸਵੇਰੇ ਵੀ ਜਲਦੀ ਉੱਠ ਗਏ। ਹੁਣ ਕਬੱਡੀ ਬਾਰੇ ਕੀ ਸੋਚਦੇ ਹੋ, ਇਹ ਸਾਰੀ ਘਟਨਾ ਬਾਰੇ? ਕਿਉਂਕਿ ਜਦੋਂ ਬੰਦਾ ਇਕੱਲਾ ਹੁੰਦਾ ਹੈ, ਕਈ ਚੀਜ਼ਾਂ ਦਿਮਾਗ ਦੇ ਵਿੱਚ ਚੱਲਦੀਆਂ ਨੇ। ਉਹ ਤਸਵੀਰਾਂ ਪੁਰਾਣੀਆਂ ਵੀ, ਜਦੋਂ ਇਹ ਸਾਰੀਆਂ ਚੀਜ਼ਾਂ ਹੋਈਆਂ, ਜਦੋਂ ਕਤਲ ਕੀਤਾ ਗਿਆ, ਗੋਲੀਆਂ ਮਾਰੀਆਂ ਗਈਆਂ ਇੰਨੇ ਬੰਦਿਆਂ ਦੇ ਸਾਹਮਣੇ, ਉਹ ਤਸਵੀਰ ਚੱਲਦੀ ਹੋਊਗੀ। ਹੁਣ ਤੁਹਾਡੇ ਮਨ ਦੇ ਵਿੱਚ ਕੀ?
ਸਾਡੇ ਮਨ ਦਾ ਬ੍ਰਦਰ ਇਹੀ ਵਿਚਾਰ ਹੈ ਕਿ ਹੁਣ ਅਸੀਂ ਵੀ ਇਹਨੂੰ ਤਾਂ ਕਦੀ ਪਹਿਲਾਂ ਕਰਾ ਹੀ ਨਹੀਂ ਸਕਦੇ ਕਿ ਸਾਡੇ ਨਾਲ ਇਹ ਕਿੱਸਾ ਜੁੜ ਗਿਆ, ਸਾਡੇ ਦੇ ਇੱਥੇ ਟੂਰਨਾਮੈਂਟ 'ਤੇ ਹੋ ਗਿਆ। ਸਾਡਾ ਤਾਂ ਕਦੀ ਮਕਸਦ ਬਣਦਾ ਨਹੀਂ ਵੀ ਅਸੀਂ ਕਰਾਉਂਗੇ। ਹੁਣ ਹੋਰ ਵੀ ਮੋਹਾਲੀ ਦੇ ਵਿੱਚ ਜਿੰਨੇ ਟੂਰਨਾਮੈਂਟ ਸੀ ਸਭ ਕੈਂਸਲ ਕਰਤੇ ਇਹਨਾਂ ਨੇ। ਜੇ ਬੱਲੋ ਮਾਜਰੇ ਕੱਪ ਹੋਣਾ ਸੀ ਸਭ ਕੈਂਸਲ, ਸਭ ਨੇ ਡੇਟਾ ਮਿਲਾ ਤਾਂ ਕੈਂਸਲ ਕਰਦੇ। ਮੈਨੂੰ ਹੁਣੀ ਪਤਾ ਲੱਗਿਆ ਤਕਰੀਬਨ ਵੀ ਹੁਣ ਮੁਸ਼ਕਿਲ ਇਹ ਹੋ ਗਿਆ ਬਾਈ ਤਕ- ਤਕਰੀਬਨ ਵੀ ਸਾਰਾ ਪ੍ਰਸ਼ਾਸਨ ਵੀ ਸਾਥ ਦਿੰਦੇ ਹੋਏ ਸਾਰਾ ਇਹ ਜਿਹੇ ਸ਼ਰਾਰਤੀ ਅਨਸਰ ਪਤਾ ਨਹੀਂ ਹੁੰਦਾ ਕਿਹੜਾ ਕੀ ਕਰ ਜੇ। ਹੁਣ ਸਾਡੇ ਤਾਂ ਹੱਥ ਖੜੇ ਬਾਈ, ਅਸੀਂ ਨਹੀਂ ਕਰਾਵਾਂਗੇ।
ਕੁਝ ਮੈਸੇਜ, ਕੋਈ ਸੁਨੇਹਾ ਲਾਣਾ ਚਾਹੋਗੇ ਲੋਕਾਂ ਤੱਕ ਜਾਂ ਪ੍ਰਸ਼ਾਸਨ ਤੱਕ?
ਮੈਸੇਜ ਲੋਕਾਂ ਦੇ ਹੈ ਬਈ, ਪ੍ਰਸ਼ਾਸਨ ਨੂੰ ਤਾਂ ਸਾਰਾ ਪਤਾ ਹੀ ਹੈ ਨਾ। ਪ੍ਰਸ਼ਾਸਨ ਦਾ ਆਪ ਵੀ ਦੂਸਰੇ ਦਿਨ ਕਾਨਫਰੰਸ ਕਰਦੇ ਹੋ, ਕਹਿੰਦੇ ਵੀ ਨਾ ਕਰੋ ਇਹ ਕੰਮ ਹੈ ਨਾ। ਹੁਣ ਕਿਸੇ ਦੇ ਪੁੱਤ ਚਲੇ ਗਿਆ, ਘਰ ਵਾਲੀ ਦਾ ਹਸਬੈਂਡ ਚਲੇ ਗਿਆ ਹੈ ਨਾ, ਭੈਣ ਦਾ ਭਾਈ ਹੈ, ਸਾਰੀ ਚੀਜ਼ਾਂ ਬਾਈ ਕਿੰਨੇ ਰਿਸ਼ਤੇ ਟੁੱਟ ਗਏ ਇੱਕ ਚੀਜ਼ ਦੇ ਨਾਲ। ਹੁਣ ਜਿਹੜੇ ਜਿਨ੍ਹਾਂ ਦੇ ਵਿਚਾਰੇ ਨੇ ਕ- ਅਹ ਵੀ ਜਿਹੜੇ ਨੇ ਵਿਚਾਰਿਆਂ ਘਰ ਦਾ ਜੀ ਗਿਆ, ਉਹਨਾਂ ਨੂੰ ਹਰ ਜਿਨ੍ਹਾਂ ਨੇ ਕਰਿਆ ਉਹਨਾਂ ਦਾ ਵੀ ਤਾਂ ਨੁਕਸਾਨ ਹੀ ਹੈ। ਕਿੰਨੀ ਚੀਜ਼ਾਂ ਨੇ, ਕਿੰਨੇ ਘਰ ਬਰਬਾਦ ਹੈ। ਅਸੀਂ ਤਾਂ ਕੁੱਲ ਮਿਲਾ ਕੇ ਹੱਥੇ ਬੰਨ੍ਹਦੇ ਭਰਾਵੋ ਵੀ ਚੀਜ਼ਾਂ ਛੱਡ ਦਿਓ, ਵੀ ਕੋਈ ਫਾਇਦਾ ਨਹੀਂ, ਵੀ ਕੀ ਫਾਇਦਾ, ਛੱਡੋ ਵੀ ਇਹ ਕਿਸੇ ਦੇ ਮਾਰ ਮਰਾਈ ਦਾ ਕੋਈ ਚੰਗਾ ਗੱਲ ਨਹੀਂ।
ਬਿਲਕੁਲ, ਦਸ ਦਿਨ ਵੀ ਨਹੀਂ ਹੋਏ ਸੀਗੇ ਅਜੇ ਵਿਆਹ ਨੂੰ।
ਉਹ ਚੂੜਾ ਪਾਇਆ, ਉਹਦੀ ਮਹਿੰਦੀ ਵੀ ਨਹੀਂ ਉਤਰੀ ਵਿਚਾਰੀ ਦੀ। ਤੁਸੀਂ ਦੇਖਦੇ ਹੋ ਵੀਡੀਓ ਦੇ ਵਿੱਚ ਹਨਾ, ਕਿੱਕਣਾ ਸੁੱਧ ਬੁੱਧ ਉਹਨੂੰ। ਇਹ ਤਾਂ ਕੋਈ ਮਨ ਦੇ ਵਿੱਚ ਇਹ ਥੋੜ੍ਹਾ ਹੁੰਦਾ ਵੀ ਇਹ ਹੋਣਾ। ਉਹਨੂੰ ਤਾਂ ਵਿਚਾਰੀ ਨੂੰ ਜਦ ਪਤਾ ਲੱਗਦਾ ਕਿੱਡਾ ਸਦਮਾ ਲੱਗਦਾ। ਉਹ ਮੀ- ਰੀਲਾਂ ਘੁੰਮਦੀਆਂ ਪਿੱਛੇ ਵਿਆਹ ਦੀਆਂ, ਕਿਆ ਕਿਆ ਚੱਲਦਾ ਹੁਣ ਵਿਆਹ ਦੀਆਂ ਰੀਲਾਂ ਇੰਸਟਾ ਤੇ ਚੱਲ ਰਹੀਆਂ। ਉਹ ਬਾਈ ਬਹੁਤ ਔਖਾ ਹੋਇਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ Rupa ਸੋਹਾਣਾ ਸਾਡੇ ਨਾਲ ਸੀਗੇ, ਅ, ਤਮਾਮ ਗੱਲਬਾਤ ਕੀਤੀ ਹੈ। ਤਸਵੀਰਾਂ ਤੁਸੀਂ ਵੀ ਦੇਖੀਆਂ ਹੋਣਗੀਆਂ। ਬੜੀ ਮੰਦਭਾਗੀ ਗੱਲ ਹੈ ਕਿਉਂਕਿ ਅ, ਇਸ ਤਰ੍ਹਾਂ ਦੇ ਨਾਲ ਗੋਲੀਆਂ ਮਾਰ ਕੇ ਕਿਸੇ ਦਾ ਕਤਲ ਕਰ ਦੇਣਾ ਬੜਾ ਮੰਦਭਾਗਾ ਹੈਗਾ। ਔਰ ਸਾਰੀਆਂ ਤਸਵੀਰਾਂ ਤੁਸੀਂ ਵੀ ਦੇਖੀਆਂ ਹੋਣਗੀਆਂ ਤੇ ਸਾਰੀਆਂ ਤਸਵੀਰਾਂ ਨੂੰ ਲੈ ਕੇ, ਸਾਰੇ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।
ਹਾਂਜੀ, ਇਸ ਵੀਡੀਓ ਦੇ ਵਿੱਚ ਤੁਸੀਂ ਸੁਣ ਹੀ ਲਿਆ ਵੀ ਜਿਹੜੇ ਕਿ ਬਈ ਮੌਕੇ ਤੇ ਇਹ ਜਿਨ੍ਹਾਂ ਨੇ ਕੋਈ ਕੱਪ ਕਰਾਇਆ ਇਹ ਨੌਜਵਾਨ ਮੌਜੂਦ ਸੀ, ਪਰ ਚਾਰ ਵਜੇ ਕੋਲ ਲੱਗ ਗਏ ਸੀ। ਜਿਹੜਿਆਂ ਤੇ ਸ਼ੱਕ ਪੈਂਦਾ ਸੀ ਇਹਨਾਂ ਨੂੰ, ਉਹ ਬੰਦੇ ਕੁਝ ਹੋ- ਕੋਈ ਹੋਰ ਸੀ ਤੇ ਪਰ ਗੈਂਗਸਟਰਾਂ ਵੱਲੋਂ ਫਿਰ ਵੀ ਸਿਰ 'ਚ ਗੋਲੀਆਂ ਮਾਰ ਕੇ ਵੀ ਕਿਸੇ ਵੀ ਪਾਸਿਓਂ ਕਿਤੇ ਵੀ ਇਹ ਨਾ ਹੋਵੇ ਵੀ ਕਿਤੇ ਬਾਅਦ ਦੇ ਵਿੱਚ ਜਿਉਂਦਾ ਨਾ ਰਹਿ ਜੇ ਕਿਤੇ, ਹਨਾ, ਤਾਂ ਇਸ ਕਰਕੇ।